ਦਿਸ਼ਾ ਨਿਰਦੇਸ਼ਾਂ ਤੇ ਸਪੈਸ਼ਲ ਕੈਂਪੇਨ ਚਲਾਈ ਹੋਈ ਹੈ ਡਰੱਗਸ ਦੇ ਖਿਲਾਫ। ਤੋਂ ਸਭ ਤੋਂ ਪਹਿਲਾਂ ਮੈਂ ਜਿਹੜਾ ਵੀਕਲੀ ਇਹਦੇ ਤੇ ਬਰੀਫ ਕਰਨਾ ਚਾਹੂੰਗਾ ਕਿ ਇਸ ਹਫਤੇ ਦੇ ਵਿੱਚ ਕਾਫੀ ਅ, ਵਧੀਆ ਕੰਮ ਹੋਇਆ ਡਰੱਗਸ ਪੱਧਰ ਤੇ। ਟੋਟਲ ਜਿਹੜੀਆਂ ਨੇ ਇੱਕ ਸੌ ਨੌਂ ਐਫ ਆਈ ਆਰ ਦਰਜ ਹੋਈਆਂ ਪੰਜਾਬ ਦੇ ਵਿੱਚ, ਇੱਕ ਸੌ ਇਕਤਾਲੀ ਜਿਹੜੇ ਦੋਸ਼ੀ ਫੜੇ ਗਏ ਆ, ਬਾਈ ਕੇਸਿਸ ਜਿਹੜੇ ਨੇ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਹੋਏ ਆ, ਜਿਹਦੇ ਚ ਇਕੱਤੀ ਵੱਡੇ ਸਮਗਲਰ ਜਿਹੜੇ ਅਰੈਸਟ ਕੀਤੇ ਗਏ ਆ। ਕਮਰਸ਼ੀਅਲ ਕੁਆਂਟੀਟੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸਭ ਤੋਂ ਵੱਧ ਹੁਸ਼ਿਆਰਪੁਰ 'ਚ ਪੰਜ ਐਫ ਆਈ ਆਰ ਦਰਜ ਹੋਈਆਂ, ਅੰਮ੍ਰਿਤਸਰ ਰੂਰਲ 'ਚ ਤਿੰਨ, ਤਰਨਤਾਰਨ 'ਚ ਦੋ ਐਫ ਆਈ ਆਰ ਦਰਜ ਹੋਈਆਂ ਕਮਰਸ਼ੀਅਲ ਕੁਆਂਟੀਟੀ ਦੀਆਂ। ਰਿਕਵਰੀ ਜਿਹੜੀ ਆ ਹੈਰੋਇਨ ਦੀ, ਟੋਟਲ ਰਿਕਵਰੀ ਜਿਹੜੀ ਹੈ ਉੱਨੀ ਕਿਲੋ ਤੋਂ ਉੱਪਰ ਹੈਰੋਇਨ ਦੀ ਰਿਕਵਰੀ ਹੋਈ ਹੈ, ਅੱਠ ਕਿਲੋ ਓਪੀਅਮ ਦੀ ਰਿਕਵਰੀ ਹੋਈ ਹੈ, ਪੌਪੀ ਹਸਕ ਦੀ ਪੱਚੀ ਸੌ ਤੇਈ ਕਿਲੋ ਦੀ ਰਿਕਵਰੀ ਹੋਈ ਹੈ, ਇੱਕ ਲੱਖ ਚਾਲੀ ਹਜ਼ਾਰ ਡਰੱਗ ਮਨੀ ਜਿਹੜਾ ਹੈ ਉਹ ਫੜਿਆ ਗਿਆ ਵਾ, ਇੱਕ ਲੱਖ ਚਾਲੀ ਹਜ਼ਾਰ। ਅਠਾਰਾਂ ਵਹੀਕਲ ਰਿਕਵਰ ਕੀਤੇ ਆ ਔਰ ਪੀਓਸ ਤੇ ਇੱਕ ਆਪਣਾ ਸਪੈਸ਼ਲ ਕੈਂਪੇਨ ਚੱਲ ਰਿਹਾ, ਜਿਹਦੇ ਵਿੱਚ ਛੇ ਪੀਓ ਜਿਹੜੇ ਇਸ ਹਫਤੇ ਅਰੈਸਟ ਕੀਤੇ ਆ। ਹੁਣ ਤੱਕ ਜਦੋਂ ਦਾ ਆਪਾਂ ਕੈਂਪੇਨ ਸ਼ੁਰੂ ਕੀਤਾ ਹੈ, ਟੋਟਲ ਬਾਰਾਂ ਸੌ ਸੱਠ ਜਿਹੜੇ ਪ੍ਰੋਕਲੇਮਡ ਆਫੈਂਡਰਸ ਆ ਐਨਡੀਪੀਐਸ ਐਕਟ ਦੇ ਤਹਿਤ, ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਦੂਸਰਾ ਫੋਕਸ ਜਿਹੜਾ ਆਪਣਾ ਹੈਗਾ, ਉਹ ਪ੍ਰਾਪਰਟੀ ਫੋਰਫੀਚਰ ਦੇ ਉੱਤੇ ਫੋਕਸ ਆ। ਹੁਣ ਤੱਕ ਜਿਹੜਾ ਟੋਟਲ ਦੋ ਸੌ ਤਰੇਹਠ ਜਿਹੜੇ ਨੇ ਮੁਜਰਮ ਆ, ਵੱਡੇ ਜਿਹੜੇ ਸਮਗਲਰ ਆ, ਜਿਨ੍ਹਾਂ ਦੀ ਪ੍ਰਾਪਰਟੀ ਫੋਰਫੀਟ ਹੋਈ ਆ, ਇੱਕ ਸੌ ਗਿਆਰਾਂ ਕਰੋੜ ਤੋਂ ਉੱਪਰ ਦੀ ਜਿਹੜੀ ਪ੍ਰਾਪਰਟੀ ਆ ਫੋਰਫੀਟ ਹੋਈ ਹੈ। ਨੌਂ ਕੇਸਿਸ ਪਾਈਪਲਾਈਨ ਚ ਆ, ਜਿਹਦੇ ਚ ਤਿੰਨ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈ ਹੋਰ ਫੋਰਫੀਟ ਹੋਣ ਦੀ ਪੋਸਿਬਿਲਿਟੀ ਆ। ਸੋ ਇੱਕ ਸੌ ਗਿਆਰਾਂ ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਫੋਰਫੀਟ ਹੁਣ ਤੱਕ ਆਪਾਂ ਕਰ ਚੁੱਕੇ ਹਾਂ। ਤੀਸਰਾ ਫੋਕਸ ਸਾਡਾ ਹੈਗਾ ਪਿਟ ਐਨਡੀਪੀਐਸ ਐਕਟ ਦਾ। ਉਹਦੇ ਸਾਡੇ ਚੁਰਾਸੀ ਪ੍ਰਪੋਜ਼ਲ ਚੱਲ ਰਹੇ ਆ, ਜਿਹਦੇ ਚ ਜਿਹੜੇ ਐਸਟੀਐਫ, ਜਿਹੜਾ ਸਾਡਾ ਨੋਡਲ ਏਜੰਸੀ ਆ, ਉਹਨੂੰ ਐਗਜ਼ਾਮਿਨ ਕਰਦੇ ਆ। ਉਹ ਸਾਰੇ ਪ੍ਰਪੋਜ਼ਲਸ ਐਗਜ਼ਾਮਿਨ ਕੀਤੇ ਜਾ ਰਹੇ ਆ ਔਰ ਜਲਦੀ ਹੀ ਉਹਦੇ ਵਿੱਚ ਵੀ ਜੋ ਐਕਸ਼ਨੇਬਲ ਹੋਏਗਾ, ਉਹ ਤੁਹਾਡੇ ਰੂਬਰੂ ਆਪਾਂ ਕਰਾਂਗੇ। ਸੋ ਇਸ ਹਫਤੇ ਦੇ ਦੌਰਾਨ, ਇਸ ਜਿਹੜਾ ਜਨਵਰੀ ਦੇ ਮਹੀਨੇ ਦੇ ਦੌਰਾਨ ਦੋ ਵੱਡੀਆਂ ਰਿਕਵਰੀਜ਼ ਹੋਈਆਂ। ਇੱਕ ਜਲੰਧਰ ਪੁਲਿਸ ਨੇ ਚਾਰ ਜਨਵਰੀ ਨੂੰ ਤਰੇਹਠ ਕਿਲੋ ਜਿਹੜੀ ਆ ਓਪੀਐਮ ਦੀ ਰਿਕਵਰੀ ਕੀਤੀ ਆ, ਜਿਹਦੇ ਵਿੱਚ ਚਾਰ ਦੋਸ਼ੀ ਫੜੇ ਗਏ ਸੀਗੇ। ਐਸਟੀਐਫ ਫਿਰੋਜ਼ਪੁਰ ਨੇ ਸੱਤ ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਹੈ। ਸੋ ਇਹ ਆਪਣਾ ਇਹ ਵਾਲਾ ਹੈਗਾ ਜਿਹੜਾ ਡਰੱਗਸ ਦੀ ਰਿਕਵਰੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ। ਦੂਸਰਾ ਸਾਡਾ ਜਿਹੜਾ ਲਾਸਟ ਈਅਰ ਆਪਾਂ ਕਾਫੀ ਇੱਥੇ ਐਫਰਟ ਕੀਤਾ ਸੀ, ਅਵੇਅਰਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਆਪਾਂ ਸਫਲ ਵੀ ਹੋਏ, ਚੌਂਹਠ ਏ ਐਨਡੀਪੀਐਸ ਐਕਟ ਦੀ ਜਦੋਂ ਆਪਾਂ ਗੱਲ ਕਰਦੇ ਹਾਂ। ਸੋ ਚੌਂਹਠ ਏ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਕੋਈ ਸਮਾਲ ਕੁਆਂਟੀਟੀ ਦਾ ਜਾਂ ਜਿਹੜਾ ਕੰਜ਼ਿਊਮ ਕਰ ਰਿਹਾ ਹੁੰਦਾ ਹੈ, ਉਹ ਜੇ ਕੋਰਟ ਦੇ ਵਿੱਚ ਜਾ ਕੇ ਬਿਆਨ ਦਵੇ ਕਿ ਮੈਂ ਰੀਹੈਬਿਲਿਟੇਸ਼ਨ ਲਈ ਤਿਆਰ ਹਾਂ, ਤਾਂ ਉਹਨੂੰ ਪ੍ਰੋਸੀਕਿਊਸ਼ਨ ਫੇਸ ਨਹੀਂ ਕਰਨਾ ਪੈਂਦਾ ਉਸ ਤੋਂ ਬਾਅਦ। ਸੋ ਪਿਛਲੇ ਟਾਈਮ ਦੇ ਵਿੱਚ ਕਾਫੀ ਐਫਰਟ ਹੋਇਆ। ਹੁਣ ਤੱਕ ਆਪਾਂ ਦੋ ਸੌ ਸੈਂਤੀ ਜਿਹੜੇ ਕੇਸਿਸ ਆ ਟੋਟਲ, ਜਿਹਦੇ ਵਿੱਚ ਜਿਹੜੇ ਛੋਟੀ ਕੁਆਂਟੀਟੀ ਵਾਲੇ ਜਾਂ ਕੰਜ਼ਿਊਮਰ ਸੀਗੇ, ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਰੀਹੈਬਿਲਿਟੇਟ ਕਰਾਵਾਂਗੇ ਔਰ ਜਿਨ੍ਹਾਂ ਨੇ ਰੀਹੈਬਿਲਿਟੇਸ਼ਨ ਸਟਾਰਟ ਵੀ ਕਰ ਦਿੱਤੀ, ਜਿਹਦੇ ਵਿੱਚ ਦੋ ਸੌ ਸੈਂਤੀ ਕੇਸਿਸ ਦੇ ਵਿੱਚ ਦੋ ਸੌ ਬਿਆਸੀ ਅਕਿਊਜ਼ਡ ਨੇ ਜਿਹੜੇ ਰੀਹੈਬਿਲਿਟੇਸ਼ਨ ਅੰਡਰਗੋ ਕਰ ਰਹੇ ਆ ਹੁਣ, ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ। ਇਹਦੇ ਵਿੱਚ ਸਭ ਤੋਂ ਵੱਧ ਜਿਹੜੇ ਹੋਏ ਆ, ਉਹ ਬਠਿੰਡਾ ਦੇ ਵਿੱਚ ਆ ਤੀਹ, ਅੰਮ੍ਰਿਤਸਰ ਰੂਰਲ ਚ ਵੀਹ ਆ, ਬਟਾਲਾ ਦੇ ਵਿੱਚ ਅਠਾਰਾਂ, ਪਟਿਆਲਾ ਦੇ ਵਿੱਚ ਸੋਲਾਂ, ਸੰਗਰੂਰ ਚ ਸੋਲਾਂ। ਸੋ ਇਸ ਤਰੀਕੇ ਨਾਲ ਹਰ ਜ਼ਿਲ੍ਹੇ ਵਿੱਚ ਔਨ ਐਨ ਐਵਰੇਜ ਦਸ ਤੋਂ ਦਸ ਪਲੱਸ ਦੇ ਆਸ-ਪਾਸ ਕੇਸ ਹੈਗੇ ਆ। ਸੋ ਇਹਦੇ 'ਚ ਅਸੀਂ ਅਜੇ ਹੋਰ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਕੰਜ਼ਿਊਮਰਸ ਜਾਂ ਜਿਹੜੇ ਸਮਾਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਡੀ ਐਡਿਕਟ ਕਰਾ ਕੇ ਮੇਨ ਸਟਰੀਮ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਜਿਹੜੀ ਆ ਡਿਮਾਂਡ ਵਾਲਾ ਪਾਰਟ ਆ, ਉਹ ਵੀ ਐਨਫੋਰਸਮੈਂਟ ਤਾਂ ਆਪਾਂ ਕਰ ਹੀ ਰਹੇ ਹਾਂ ਇਫੈਕਟਿਵ, ਡਿਮਾਂਡ ਵਾਲਾ ਪਾਰਟ ਵੀ ਜਿਹੜਾ ਹੈ, ਉਹਦੀ ਵੀ ਆਪਾਂ ਪ੍ਰੋਪਰਲੀ ਕੇਅਰ ਕਰ ਸਕੀਏ। ਤੀਸਰਾ ਸਾਡਾ ਫੋਕਸ ਹੈਗਾ ਡਿਸਪੋਜ਼ਲ ਆਫ ਡਰੱਗਸ ਦੇ ਉੱਤੇ। ਜਿਹੜੇ ਡਰੱਗਸ ਫੜੇ ਜਾਂਦੇ ਆ, ਉਹਦੇ ਵਿੱਚ ਦੋ ਤਰ੍ਹਾਂ ਦੀਆਂ ਕਮੇਟੀਆਂ ਬਣਦੀਆਂ। ਇੱਕ ਹਾਈ ਲੈਵਲ ਕਮੇਟੀ ਬਣਦੀ ਆ, ਜਿਹੜੀ ਕਿ ਐਸਟੀਐਫ ਦੇ ਲੈਵਲ ਤੇ ਇੱਕ ਕਮੇਟੀ ਬਣਦੀ ਹੈ, ਜਿਹੜੀ ਕਿ ਉਹਨਾਂ ਨੂੰ ਡਿਸਪੋਜ਼ ਆਫ ਕਰਦੀ ਹੈ। ਇੱਕ ਕਮੇਟੀ ਹਰ ਜ਼ਿਲ੍ਹਾ ਲੈਵਲ ਦੇ ਉੱਤੇ ਬਣਦੀ ਹੈ। ਸੋ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਡਰੱਗਸ ਆ, ਉਹ ਡਿਸਪੋਜ਼ ਆਫ ਕੀਤੇ ਗਏ, ਜਿਹਦੇ ਵਿੱਚ ਮੈਂ ਕੁਝ ਦੱਸਣਾ ਚਾਹਾਂਗਾ ਕਿ ਹੈਰੋਇਨ ਪੰਜ ਸੌ ਤੇਈ ਕਿਲੋ, ਪੰਜ ਸੌ ਤੇਈ ਕੇਜੀ ਜਿਹੜੀ ਹੈਰੋਇਨ ਆ, ਉਹ ਡਿਸਟਰੋਏ ਕੀਤੀ ਗਈ ਪ੍ਰੋਪਰ ਪ੍ਰੋਸੀਜਰ।